ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ nhondesameKittieh ਇੱਕ ਗਲਤੀ ਸਾਨੂੰ 50 ਤੋਂ ਵੱਧ ਬਿਮਾਰੀਆਂ ਲਾਉਂਦੀ ਆ। ਤੁਸੀਂ ਕਹੋਗੇ ਕਿ ਉਹ ਕਿਹੜੀ ਗਲਤੀ ਆ ਜਿਹੜੀ ਨਹਾਉਂਦੇ ਸਮੇਂ ਅਸੀਂ ਕਰਦੇ ਹਾਂ ਤੇ ਸਾਨੂੰ ਇੰਨੀਆਂ ਬਿਮਾਰੀਆਂ ਲੱਗ ਜਾਂਦੀਆਂ। ਤੇ ਆਜੋ ਫਿਰ ਗੱਲ ਸ਼ੁਰੂ ਕਰੀਏ। ਅਸੀਂ ਸਾਰੇ ਫੈਸ਼ਨ ਦੇ ਦੌਰ ਵਿੱਚ ਤੁਰੇ ਜਾ ਰਹੇ ਹਾਂ, ਮਾਡਰਨ ਹੁੰਦੇ ਜਾ ਰਹੇ ਹਾਂ, ਪਰ ਮਾਡਰਨ ਤਰੀਕੇ ਜਿਹੜੇ ਆ ਉਹ ਸਾਨੂੰ ਬਿਮਾਰੀਆਂ ਵੱਲ ਧੱਕ ਰਹੇ ਆ। ਜਦੋਂ ਪੁਰਾਣੇ ਸਮੇਂ ਵਿੱਚ ਬਜ਼ੁਰਗ ਨਹਾਇਆ ਕਰਦੇ ਸੀ ਨਾ, ਅਸੀਂ ਪਹਿਲਾਂ ਵੀ ਇਸ ਵਿਸ਼ੇ 'ਤੇ ਵੀਡੀਓ ਕਰ ਚੁੱਕੇ ਹਾਂ, ਤਾਂ ਉਹ ਕੀ ਕਰਦੇ ਸੀ ਕਿ ਨਹਾਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਪਾਣੀ ਲੈ ਕੇ ਤੇ ਆਪਣੇ ਪੈਰਾਂ ਨੂੰ ਰਗੜਦੇ ਹੁੰਦੇ ਸੀ, ਪੈਰ ਸਾਫ਼ ਪਹਿਲਾਂ ਕਰਦੇ ਹੁੰਦੇ ਸੀ ਤੇ ਫਿਰ ਬਾਅਦ ਵਿੱਚ ਨਹਾਉਂਦੇ ਹੁੰਦੇ ਸੀ। ਪਰ ਅੱਜ ਅਸੀਂ ਕੀ ਕਰਦੇ ਹਾਂ, ਮਾਡਰਨ ਸਭ ਬਣ ਗਏ ਹਾਂ, ਸਾਡੇ ਬਾਥਰੂਮਾਂ 'ਚ ਸ਼ਾਵਰ ਲੱਗੇ ਹੁੰਦੇ ਆ ਤੇ ਜਦੋਂ ਅਸੀਂ ਉਹਨਾਂ ਥੱਲੇ ਨਹਾਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਪਾਣੀ ਸਾਡੇ ਸਿਰ ਵਿੱਚ ਪੈਂਦਾ, ਤੇ ਜਦੋਂ ਸਿਰ ਵਿੱਚ ਪਾਣੀ ਪਹਿਲਾਂ ਪੈਂਦਾ ਨਾ, ਤਾਂ ਉਦੋਂ ਸਾਡਾ ਬਲੱਡ ਸਰਕੂਲੇਸ਼ਨ ਵਿਗੜ ਜਾਂਦਾ, ਜਿਸ ਕਰਕੇ ਅਸੀਂ ਕਈ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹਾਂ, ਭਾਵੇਂ ਸਾਨੂੰ ਇਸ ਬਾਰੇ ਪਤਾ ਨਹੀਂ ਲੱਗਦਾ। ਜਦੋਂ ਸਾਡਾ ਬਲੱਡ ਜਿਹੜਾ ਉਹ ਆਪਣੀ ਧੀਮੀ ਗਤੀ 'ਤੇ ਚੱਲ ਰਿਹਾ ਹੁੰਦਾ ਨਾ, ਤੇ ਅਸੀਂ ਆਪਣੇ ਸਿਰ ਵਿੱਚ ਠੰਡਾ ਪਾਣੀ ਪਾ ਲੈਂਦੇ ਹਾਂ, ਤਾਂ ਉਹ ਸਾਡਾ ਬਲੱਡ ਪੈਰਾਂ ਵੱਲ ਨੂੰ ਭੱਜਣਾ ਸ਼ੁਰੂ ਹੋ ਜਾਂਦਾ, ਸਾਡਾ ਬਲੱਡ ਸਰਕੂਲੇਸ਼ਨ ਵਿਗੜ ਜਾਂਦਾ ਆ, ਜਿਸ ਕਰਕੇ ਸਾਨੂੰ ਫਿਰ ਕਈ ਬਿਮਾਰੀਆਂ ਲੱਗਦੀਆਂ, ਸਾਡੀਆਂ ਨਾੜਾਂ ਕਮਜ਼ੋਰ ਹੁੰਦੀਆਂ, ਹਾਰਟ ਬਲੋਕੇਜ ਤੱਕ ਹੁੰਦੀ ਇਸ ਨਾਲ, ਤੇ ਜੋੜਾਂ 'ਚ ਦਰਦ ਹੁੰਦਾ, ਹੱਡੀਆਂ ਕਮਜ਼ੋਰ ਹੋ ਜਾਂਦੀਆਂ, ਨਾੜਾਂ ਕਮਜ਼ੋਰ ਹੋ ਜਾਂਦੀਆਂ। ਤੇ ਜੇਕਰ ਅਸੀਂ ਨਹਾਉਂਦੇ ਸਮੇਂ ਗਰਮ ਪਾਣੀ ਇਸ ਤਰ੍ਹਾਂ ਸਿਰ ਵਿੱਚ ਪਾਉਂਦੇ ਹਾਂ ਨਾ, ਤਾਂ ਉਹਦੇ ਨਾਲ ਵੀ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ। ਜੇਕਰ ਅਸੀਂ ਗਰਮ ਪਾਣੀ ਪਾਉਂਦੇ ਹਾਂ ਨਾ, ਤਾਂ ਸਾਨੂੰ 50 ਤੋਂ ਵੱਧ ਬਿਮਾਰੀਆਂ ਲੱਗਦੀਆਂ, ਤੇ ਜੇਕਰ ਅਸੀਂ ਠੰਡਾ ਪਾਣੀ ਆਪਣੇ ਸਿਰ ਵਿੱਚ ਸਿੱਧਾ ਡਾਇਰੈਕਟ ਪਾ ਲੈਂਦੇ ਹਾਂ ਨਾ, ਤਾਂ ਫਿਰ ਸਾਨੂੰ 32 ਤੋਂ ਵੱਧ ਬਿਮਾਰੀਆਂ ਲੱਗਦੀਆਂ ਜੇ। ਤੇ ਜੇਕਰ ਗਰਮ ਪਾਣੀ ਅਸੀਂ ਪਾਉਂਦੇ ਹਾਂ ਨਾ, ਤਾਂ ਉਹਦੇ ਨਾਲ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਸਿਰ ਵਿੱਚ ਗਰਮ ਪਾਣੀ ਪਾਇਆ ਜਾਂਦਾ ਤਾਂ ਉਹ ਵਾਲਾਂ ਵਾਸਤੇ ਬਹੁਤ ਨੁਕਸਾਨ ਕਰਦਾ, ਵਾਲਾਂ ਦੀਆਂ ਜੜ੍ਹਾਂ ਕਮਜ਼ੋਰ ਹੋ ਜਾਂਦੀਆਂ, ਇਹਨਾਂ ਵਿੱਚ ਸਿੱਕਰੀ ਪੈ ਜਾਂਦੀ ਆ, ਤੇ ਫਿਰ ਕਈ ਵਾਰ ਖਾਰਸ਼ ਦੀ ਸਮੱਸਿਆ ਵੀ ਸ਼ੁਰੂ ਹੋ ਜਾਂਦੀ। ਇਸ 'ਤੇ ਵੀ ਆਪਾਂ ਵੀਡੀਓ ਕਰ ਚੁੱਕੇ ਹਾਂ ਤੇ ਗਰਮ ਪਾਣੀ ਦੇ ਨਾਲ। ਤੇ ਇਸ ਕਰਕੇ ਨਹਾਉਣ ਤੋਂ ਪਹਿਲਾਂ ਇਹ ਕੋਸ਼ਿਸ਼ ਕਰੋ ਕਿ ਅਸੀਂ ਆਪਣੇ ਪਹਿਲਾਂ ਪੈਰਾਂ ਦੇ ਉੱਪਰ ਪਾਣੀ ਪਾਈਏ, ਫਿਰ ਗੋਡਿਆਂ 'ਤੇ ਪਾਈਏ, ਮੋਢਿਆਂ 'ਤੇ ਪਾਉਂਦੇ ਹੋਏ ਫਿਰ ਸਿਰ ਤੱਕ ਜਾਈਏ।
ਮੇਰੀਆਂ ਭੈਣਾਂ ਵੀ ਕੀ ਕਰਦੀਆਂ, ਜਦੋਂ ਬੱਚਿਆਂ ਨੂੰ ਨਹਾਉਣਾ ਹੁੰਦਾ ਨਾ, ਤਾਂ ਉਹਨਾਂ ਨੇ ਸਿੱਧਾ ਬਿਸਤਰੇ ਵਿੱਚੋਂ ਚੁੱਕ ਕੇ ਬਾਥਰੂਮ 'ਚ ਲੈ ਜਾਂਦੀਆਂ ਤੇ ਫਿਰ ਜੇ ਸਿਰ ਨਹਾਉਣਾ ਨਾ, ਤਾਂ ਸਿੱਧਾ ਹੀ ਪਾਣੀ ਸਿਰ ਵਿੱਚ ਪਾ ਦਿੰਦੀਆਂ। ਤੇ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਇਸ ਤਰ੍ਹਾਂ ਪਾਣੀ ਪਾਇਆ ਜਾਂਦਾ ਤਾਂ ਸਰੀਰ ਨੂੰ ਕੰਬਣੀ ਆਉਂਦੀ ਆ ਨਾ। ਜੇ ਉਹ ਕੰਬਣੀ ਆਉਂਦੀ ਹੈ ਨਾ, ਉਹਦਾ ਮਤਲਬ ਇਹ ਆ ਕਿ ਸਾਡਾ ਸਰੀਰ ਜਿਹੜਾ ਨਾ ਉਹ ਟੈਂਪਰੇਚਰ ਨੂੰ ਬੈਲੈਂਸ ਕਰ ਰਿਹਾ, ਕਿਉਂਕਿ ਬਾਹਰ ਦਾ ਟੈਂਪਰੇਚਰ ਠੰਡਾ ਤੇ ਸਾਡੇ ਸਰੀਰ ਦੇ ਅੰਦਰਲਾ ਟੈਂਪਰੇਚਰ ਗਰਮ ਆ। ਤੇ ਉਹ ਜਦੋਂ ਸਰੀਰ ਟੈਂਪਰੇਚਰ ਨੂੰ ਬੈਲੈਂਸ ਕਰਦਾ ਆ ਨਾ, ਉਦੋਂ ਫਿਰ ਸਰੀਰ ਨੂੰ ਕੰਬਣੀ ਆਉਂਦੀ ਆ। ਤੇ ਫਿਰ ਇਸ ਤਰ੍ਹਾਂ ਹੀ ਅਸੀਂ ਬੱਚਿਆਂ ਨਾਲ ਕਰਦੇ ਹਾਂ ਤੇ ਸਾਡੇ ਸਰੀਰ ਵਿੱਚ ਸਾਡੇ ਦਿਮਾਗ ਤੱਕ ਇਹ ਸੂਚਨਾ ਹੀ ਨਹੀਂ ਗਈ ਹੁੰਦੀ ਕਿ ਅਸੀਂ ਨਹਾਉਣ ਲੱਗੇ ਹਾਂ, ਜਦੋਂ ਸਿੱਧਾ ਡਾਇਰੈਕਟ ਸਿਰ ਦੇ ਵਿੱਚ ਪਾਣੀ ਪਾਇਆ ਜਾਂਦਾ। ਇਸ ਕਰਕੇ ਜੇਕਰ ਤੰਦਰੁਸਤ ਰਹਿਣਾ ਨਾ, ਤਾਂ ਕਦੇ ਵੀ ਨਹਾਉਣ ਲੱਗਿਆਂ ਇਹ ਗਲਤੀ ਨਾ ਕਰੋ। ਸਭ ਤੋਂ ਪਹਿਲਾਂ ਆਪਣੇ ਪੈਰਾਂ ਦੇ ਉੱਪਰ ਪਾਣੀ ਪਾਓ, ਗੋਡਿਆਂ ਤੇ ਪਾਓ, ਹੱਥ ਵਗੈਰਾ ਧੋਵੋ, ਤਾਂ ਕਿ ਸਾਡੀ ਬੋਡੀ ਨੂੰ ਸੰਕੇਤ ਮਿਲ ਸਕੇ, ਸਾਡੇ ਦਿਮਾਗ ਨੂੰ ਸੰਕੇਤ ਮਿਲ ਸਕੇ ਕਿ ਹੁਣ ਅਸੀਂ ਨਹਾਉਣ ਵਾਲੇ ਹਾਂ। ਤੇ ਜੇਕਰ ਸਿੱਧਾ ਹੀ ਡਾਇਰੈਕਟ ਹੀ ਸਿਰ 'ਚ ਪਾਣੀ ਪਾ ਦਿੱਤਾ ਜਾਂਦਾ ਨਾ, ਤਾਂ ਫਿਰ ਉਹ ਬਹੁਤ ਸਾਰੀਆਂ ਬਿਮਾਰੀਆਂ ਦਾ ਕਾਰਨ ਬਣਦਾ, ਕਿਉਂਕਿ ਜਦੋਂ ਬਲੱਡ ਸਰਕੂਲੇਸ਼ਨ ਵਿਗੜ ਜਾਂਦਾ ਨਾ, ਤਾਂ ਫਿਰ ਤੁਸੀਂ ਸਾਰੇ ਜਾਣਦੇ ਹੋ ਕਿ ਫਿਰ ਸਾਡੇ ਸਰੀਰ ਨੂੰ ਹੌਲੀ ਹੌਲੀ ਬਹੁਤ ਸਾਰੀਆਂ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਆ। ਸੋ ਮੈਂ ਆਸ ਕਰਦੀ ਹਾਂ ਕਿ ਮੇਰੀਆਂ ਭੈਣਾਂ ਜਦੋਂ ਵੀ ਬੱਚਿਆਂ ਨੂੰ ਨਹਾਉਣ ਤਾਂ ਉਹ ਇਸ ਤਰ੍ਹਾਂ ਦੀ ਗਲਤੀ ਨਾ ਕਰਨ। ਪਹਿਲਾਂ ਉਹਨਾਂ ਦੇ ਪੈਰ ਸਾਫ਼ ਕਰਨ, ਲੱਤਾਂ ਉੱਪਰ ਪਾਣੀ ਪਾਉਣ, ਫਿਰ ਹੀ ਬਾਅਦ ਵਿੱਚ ਸਿਰ ਵਿੱਚ ਪਾਣੀ ਪਾਇਆ ਜਾਵੇ। ਸੋ ਆਸ ਕਰਦੀ ਹਾਂ ਤੁਹਾਨੂੰ ਵਿਚਾਰ ਜ਼ਰੂਰ ਚੰਗੇ ਲੱਗੇ ਹੋਣਗੇ। ਆਪਣੀ ਰਾਏ ਜ਼ਰੂਰ ਦਿਆ ਕਰੋ। ਖੁਸ਼ ਰਹੋ, ਤੰਦਰੁਸਤ ਰਹੋ, ਹਮੇਸ਼ਾ ਹੀ ਹੱਸਦੇ ਵਸਦੇ ਰਹੋ।